ਆ ਬੇਸਿਕਲੀ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਕੁਝ ਨਿਊਜ਼ ਫੈਲਾਈਆਂ ਜਾ ਰਹੀਆਂ ਨੇ ਕਿ ਬਠਿੰਡਾ ਪੁਲਿਸ ਨੇ ਇੱਕ ਜਸੂਸ ਨੂੰ ਗ੍ਰਿਫਤਾਰ ਕੀਤਾ, ਉਸ ਸੰਬੰਧ ਦੇ ਵਿੱਚ ਅਸੀਂ ਦੱਸਣਾ ਚਾਹਾਂਗੇ ਕਿ ਸਾਨੂੰ ਪ੍ਰੀਲਿਮਿਨਰੀ ਇੱਕ ਇਨਫੋਰਮੇਸ਼ਨ ਕੈਂਟ ਦੇ ਵਿੱਚ ਮਿਲੀ ਸੀਗੀ। ਥਾਣਾ ਕੈਂਟ ਦੇ ਵਿੱਚ ਅਸੀਂ ਇਨਫੋਰਮੇਸ਼ਨ ਦੇ ਆਧਾਰ ਦੇ ਉੱਪਰ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜੀ ਹੈਗੀ ਤਫਤੀਸ਼ ਜਿਹੜੀ ਹੈਗੀ ਵੱਖ-ਵੱਖ ਐਂਗਲਾਂ ਤੋਂ ਕਰ ਰਹੇ ਹਾਂ। ਇਹਦੇ ਵਿੱਚ ਜਿਹੜਾ ਇਹ ਬੰਦਾ ਹੈਗਾ ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ, ਇਹ ਪੱਚੀ ਗੱਜ ਧੋਬੀਆਣਾ ਬਸਤੀ ਦਾ ਰਹਿਣ ਵਾਲਾ ਤੇ ਇਹ ਤਕਰੀਬਨ ਸੱਤ ਅੱਠ ਸਾਲ ਤੋਂ ਮੋਚੀ ਦਾ ਕੰਮ ਕਰਦਾ ਸੀਗਾ ਕੈਂਟ ਦੇ ਅੰਦਰ। ਤੋ ਇਹਦੇ ਵਿੱਚ ਜਦੋਂ ਸਾਈਬਰ ਫਰਾਡਸ ਦੇ ਤੇ ਜਾਂ ਕਈ ਵਾਰੀ ਕੋਈ ਕਾਲਸ ਆ ਜਾਂਦੀਆਂ ਨੇ, ਉਹਦੇ ਵਿੱਚ ਇਹ ਲੜਕੀ ਸਮਝ ਕੇ ਉਸ ਨਾਲ ਗੱਲ ਕਰ ਰਿਹਾ ਸੀਗਾ ਤੇ ਕੁਝ ਡਾਟਾ ਜਿਹੜਾ ਹੈਗਾ ਦੋ ਹਜ਼ਾਰ ਤੇਈ ਤੋਂ ਬਾਅਦ ਇਸਨੇ ਗੱਲ ਜਿਹੜੀ ਹੈਗੀ ਫਰਦਰ ਨਹੀਂ ਕੀਤੀ ਸੀ। ਜੋ ਡਾਟਾ ਹੈਗਾ ਦੋ ਹਜ਼ਾਰ ਤੇਈ ਦਾ ਡਾਟਾ ਹੈ। ਸੋ ਉਸ ਡਾਟੇ ਨੂੰ ਅਸੀਂ ਜਿਹੜੇ ਹੈਗਾ ਫੋਰੈਂਸਿਕ ਐਨਾਲਿਸਿਸ ਕਰਵਾ ਰਹੇ ਹਾਂ। ਅ, ਉਹਦੇ ਵਿੱਚ ਸਾਡੀ ਮੇਨ ਪਰਪਸ ਇਹ ਹੈ ਚੈੱਕ ਕਰਨਾ ਵੀ ਕੋਈ ਨੇ ਕੋਈ ਸੈਂਸਿਟਿਵ ਇਨਫੋਰਮੇਸ਼ਨ ਤਾਂ ਨਹੀਂ ਲੀਕ ਕੀਤੀ। ਸੋ ਉਹਦੇ ਆਧਾਰ ਤੇ ਜਦੋਂ ਸਾਡੇ ਕੋਲ ਫੋਰੈਂਸਿਕ ਐਨਾਲਿਸਿਸ ਦਾ ਡਾਟਾ ਕੰਪਲੀਟ ਹੋਣ ਤੋਂ ਬਾਅਦ ਹੀ ਜਿਹੜਾ ਹੈਗਾ ਅਸੀਂ ਇਹਦੇ ਤੇ ਅੱਗੇ ਫਰਦਰ ਕਾਰਵਾਈ ਕਰਾਂਗੇ।
ਇਹ ਹੁਣ ਕਿੱਥੋਂ ਦਾ ਰਹਿਣ ਵਾਲਾ ਵਿਅਕਤੀ ਹੈ?
ਇਹ ਬੇਸਿਕਲੀ ਬਿਹਾਰ ਦੇ ਸਮਸਤੀਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਇੱਥੇ ਸੱਤ ਅੱਠ ਸਾਲ ਤੋਂ ਧੋਬੀਆਣਾ ਬਸਤੀ ਜਿਹੜੀ ਹੈਗੀ ਹੈ, ਉਹਦੇ ਵਿੱਚ ਪੱਚੀ ਗਜ਼ ਦੇ ਜਿਹੜੇ ਕੁਆਟਰ ਬਣੇ ਨੇ, ਉੱਥੇ ਰਹਿ ਰਿਹਾ।
ਇਹ ਕੈਂਟ 'ਚ ਕਿੰਨੇ ਕੁ ਚਿਰ ਤੋਂ ਕੰਮ ਕਰ ਰਿਹਾ? ਸਾਰਾ ਪਰਿਵਾਰ ਹੀ ਹੈ ਜੀ, ਇਕੱਲਾ ਹੀ ਹੈ?
ਆਹ ਇਹ ਨਹੀਂ, ਇਹ ਸੱਤ ਅੱਠ ਸਾਲ ਤੋਂ ਧੋਬੀ ਉੱਥੇ ਮੋਚੀ ਦਾ ਕੰਮ ਕਰ ਰਿਹਾ। ਉਹਦੇ ਵਿੱਚ ਜਿਹੜੇ ਇਹਦੇ ਅ, ਮਾਮੇ ਹੈਗੇ ਆ ਤੇ ਇਹਦੇ ਭਰਾ ਹੈਗੇ ਆ, ਜਿਹੜੇ ਪਹਿਲਾਂ ਬੇਸਿਕਲੀ ਪਰਿਵਾਰ ਦੇ ਮੈਂਬਰ ਸੀਗੇ, ਉਹ ਪਹਿਲਾਂ ਤੋਂ ਕੰਮ ਕਰ ਰਹੇ ਸੀ, ਉਹਨਾਂ ਦੀ ਦੁਕਾਨ ਸੀਗੀ, ਤਾਂ ਉਹਨਾਂ ਨੇ ਜਿਹੜਾ ਹੈਗਾ ਅੱਗੇ ਇਹਨੂੰ ਉੱਥੇ ਕੰਮ ਦੇ ਉੱਤੇ ਲਗਵਾ ਦਿੱਤਾ ਸੀਗਾ।
ਜਿਵੇਂ ਆਮ ਅਫਵਾਹ ਉੱਡ ਰਹੀ ਹੈ ਵੀ ਜਸੂਸ ਬੜਾ ਹੈਗਾ, ਕੀ ਕਹਿਣਾ ਚਾਹੋਗੇ?
ਅ, ਦੇਖੋ, ਇਹੀ ਮੈਂ ਸ਼ੋ- ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਦੱਸਣਾ ਚਾਹਾਂਗਾ ਕਿ ਫਿਲਹਾਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਜਸੂਸ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਇੱਕ ਹਨੀ ਟਰੈਪ ਦਾ ਜਿਹੜਾ ਹੈਗਾ ਮਸਲਾ ਲੱਗ ਰਿਹਾ। ਬਾਕੀ ਜਿਹੜੀ ਤਫਤੀਸ਼ ਮੁਕੰਮਲ ਹੋਣ ਤੇ ਜਿਹੜੀ ਹੈਗੀ ਕੰਪਲੀਟ ਜਾਣਕਾਰੀ ਦਿੱਤੀ ਜਾਊਗੀ।
ਜਿਹੜੇ ਕਾਲ ਆਈ ਸੀਗੀ ਕਿ ਪਾਕਿਸਤਾਨ ਦੀ ਸੀ ਜਾਂ ਕਿਤੇ ਹੋਰ ਦੀ ਸੀ?
ਦੇਖੋ, ਬੇਸਿਕਲੀ ਤਾਂ ਆਪਣੇ ਆਪ ਨੂੰ ਲੜਕੀ ਦੱਸ ਰਹੀ ਸੀਗੀ, ਉਹਨੇ ਇਹ ਨਹੀਂ ਦੱਸਿਆ ਵੀ ਪਾਕਿਸਤਾਨ ਤੋਂ। ਉਹ ਆਪਣੇ ਆਪ ਨੂੰ ਲੜਕੀ ਦੱਸ ਕੇ ਜਿਹੜੇ ਹੈਗੀ ਇਹਦੇ ਵਿੱਚ ਇਹਦੇ ਕੋਲ ਇਨਫੋਰਮੇਸ਼ਨ ਲੈਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਤੋ ਇਹਦੇ ਵੱਲੋਂ ਕੀ ਕੀ ਜਾ- ਦਿੱਤਾ ਗਿਆ, ਉਹ ਅਸੀਂ ਫੋਰੈਂਸਿਕ ਐਨਾਲਿਸਿਸ ਦਾ ਮੋਬਾਈਲ ਦੀ ਕਰਵਾ ਰਹੇ ਹਾਂ।